ਹਾਦਸੇ ਦੇ ਵਿੱਚ ਤੇਰਾਂ ਬਰਾਤੀਆਂ ਦੀ ਮੌਤ ਹੋ ਗਈ ਹੈ ਅਤੇ ਇਹ ਹਾਦਸਾ ਉੱਤਰਾਖੰਡ ਅਤੇ ਨੇਪਾਲ ਬਾਰਡਰ ਤੇ ਹੋਇਆ ਹੈ। ਨੇਪਾਲ ਵਾਲੇ ਪਾਸੇ ਬਰਾਤੀਆਂ ਨਾਲ ਭਰੀ ਇਹ ਬੱਸ ਖੱਡ ਵਿੱਚ ਜਾ ਡਿੱਗੀ ਹੈ। ਜਾਣਕਾਰੀ ਇਹ ਹੈ ਕਿ ਇਹ ਖੱਡ ਸੀ ਜਿਹੜੀ ਲਗਭਗ ਡੇਢ ਸੌ ਮੀਟਰ ਡੂੰਘੀ ਸੀ। ਇਸ ਵਿੱਚ ਬੱਸ ਡਿੱਗਣ ਕਰਕੇ ਬੱਸ ਵਿੱਚ ਸਵਾਰ ਤੇਰਾਂ ਜਣਿਆਂ ਦੀ ਮੌਤ ਹੋ ਗਈ ਹੈ। ਸੋ ਬਰਾਤੀਆਂ ਨੂੰ ਲੈ ਕੇ ਜਾ ਰਹੀ ਸੀ ਇਹ ਬੱਸ। ਵਿਆਹ ਸਮਾਗਮ ਸੀ, ਖੁਸ਼ੀਆਂ ਦਾ ਮੌਕਾ ਸੀ, ਪਰ ਇਸ ਦੌਰਾਨ ਰੰਗ ਵਿੱਚ ਭੰਗ ਪਿਆ। ਇਸ ਦੌਰਾਨ ਸੋਗ ਦੀ ਲਹਿਰ ਪਸਰੀ ਹੈ ਪੂਰੇ ਇਲਾਕੇ ਦੇ ਵਿੱਚ। ਉੱਤਰਾਖੰਡ ਅਤੇ ਨੇਪਾਲ ਦੀ ਸਰਹੱਦ ਤੇ ਹਾਦਸਾ ਹੋਇਆ। ਪਿਥੌਰਾਗੜ੍ਹ ਜ਼ਿਲ੍ਹੇ ਦੇ ਸਰਹੱਦ ਨਾਲ ਲੱਗਦੇ ਨੇਪਾਲ ਦੇ ਬਿਤਾੜੀ ਜ਼ਿਲ੍ਹੇ ਵਿੱਚ ਵੀਰਵਾਰ ਰਾਤ ਨੂੰ ਦਰਦਨਾਕ ਸੜਕ ਹਾਦਸਾ ਵਾਪਰਿਆ। ਬਿਤਾੜੀ ਤੋਂ ਬਜਹੰਗ ਜਾ ਰਹੀ ਇੱਕ ਵਿਆਹ ਦੀ ਬਰਾਤ ਦੀ ਬੱਸ ਪੁਰਚੁਨੀ ਨਗਰਪਾਲਿਕਾ ਦੇ ਬਡਗਾਂਵ ਮੋੜ ਤੇ ਕੰਟਰੋਲ ਗੁਆ ਬੈਠੀ ਅਤੇ ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਵਿਆਹ ਵਿੱਚ ਸ਼ਾਮਲ ਤੇਰਾਂ ਮਹਿਮਾਨਾਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਚੌਂਤੀ ਹੋਰ ਜ਼ਖਮੀ ਹੋ ਗਏ ਨੇ। ਜ਼ਖਮੀਆਂ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸੋ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ, ਪੜਤਾਲ ਸ਼ੁਰੂ ਕੀਤੀ ਗਈ ਹੈ। ਨੇਪਾਲ ਆਰਮਡ ਫੋਰਸ ਯਾਨੀ ਕਿ ਏਪੀਐਫ ਪੁਲਿਸ ਅਤੇ ਸਥਾਨਕ ਨਿਵਾਸੀਆਂ ਵੱਲੋਂ ਰਾਤ ਭਰ ਇੱਕ ਸਾਂਝਾ ਬਚਾਅ ਕਾਰਜ ਚਲਾਇਆ ਗਿਆ। ਛੇ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਪੰਜ ਦੀ ਦਦੇਲਧੁਰਾ ਹਸਪਤਾਲ ਵਿੱਚ ਅਤੇ ਦੋ ਦੀ ਕੋਟੇਲਾ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋਈ। ਸੋ ਬਰਾਤੀਆਂ ਨਾਲ ਭਰੀ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਹਾਦਸੇ ਵਿੱਚ ਹੁਣ ਤੱਕ ਤੇਰਾਂ ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਇਸ ਤੋਂ ਪਹਿਲਾਂ ਵੀ ਲਗਾਤਾਰ ਹਾਦਸਿਆਂ ਦੀਆਂ ਖਬਰਾਂ ਆ ਰਹੀਆਂ ਨੇ, ਕੀਮਤੀ ਜਾਨਾਂ ਜਾ ਰਹੀਆਂ ਨੇ। ਸੋ ਅੱਧੀ ਰਾਤ ਨੂੰ ਇਹ ਹਾਦਸਾ ਵਾਪਰਿਆ। ਬਰਾਤੀਆਂ ਨਾਲ ਭਰੀ ਹੋਈ ਬੱਸ ਹੈ ਜਿਹੜੀ ਡੂੰਘੀ ਖੱਡ ਵਿੱਚ ਡਿੱਗੀ ਹੈ। ਤੇਰਾਂ ਜਣਿਆਂ ਦੀ ਮੌਤ ਹੋਈ ਹੈ। ਜਿਹੜੇ ਰਿਸ਼ਤੇਦਾਰ ਸੀ ਬਰਾਤ ਵਿੱਚ ਜਾ ਰਹੀ ਸੀ, ਉਹਨਾਂ ਦੀ ਜਾਨ ਚਲੀ ਗਈ ਹੈ। ਬਰਾਤੀਆਂ ਨਾਲ ਭਰੀ ਹੋਈ ਬੱਸ ਦਾ ਐਕਸੀਡੈਂਟ ਹੋਇਆ। ਇਸ ਹਾਦਸੇ ਦੇ ਵਿੱਚ ਤੇਰਾਂ ਬਰਾਤੀਆਂ ਦੀ ਮੌਤ ਹੋ ਗਈ ਹੈ ਅਤੇ ਇਹ ਹਾਦਸਾ ਉੱਤਰਾਖੰਡ ਅਤੇ ਨੇਪਾਲ ਬਾਰਡਰ ਤੇ ਹੋਇਆ ਹੈ। ਨੇਪਾਲ ਵਾਲੇ ਪਾਸੇ ਬਰਾਤੀਆਂ ਨਾਲ ਭਰੀ ਇਹ ਬੱਸ ਖੱਡ ਵਿੱਚ ਜਾ ਡਿੱਗੀ ਹੈ। ਜਾਣਕਾਰੀ ਇਹ ਹੈ ਕਿ ਇਹ ਖੱਡ ਸੀ ਜਿਹੜੀ ਲਗਭਗ ਡੇਢ ਸੌ ਮੀਟਰ ਡੂੰਘੀ ਸੀ। ਇਸ ਵਿੱਚ ਬੱਸ ਡਿੱਗਣ ਕਰਕੇ ਬੱਸ ਵਿੱਚ ਸਵਾਰ ਤੇਰਾਂ ਜਣਿਆਂ ਦੀ ਮੌਤ ਹੋ ਗਈ ਹੈ। ਸੋ ਬਰਾਤੀਆਂ ਨੂੰ ਲੈ ਕੇ ਜਾ ਰਹੀ ਸੀ ਇਹ ਬੱਸ। ਵਿਆਹ ਸਮਾਗਮ ਸੀ, ਖੁਸ਼ੀਆਂ ਦਾ ਮੌਕਾ ਸੀ, ਪਰ ਇਸ ਦੌਰਾਨ ਰੰਗ ਵਿੱਚ ਭੰਗ ਪਿਆ। ਇਸ ਦੌਰਾਨ ਸੋਗ ਦੀ ਲਹਿਰ ਪਸਰੀ ਹੈ ਪੂਰੇ ਇਲਾਕੇ ਦੇ ਵਿੱਚ। ਉੱਤਰਾਖੰਡ ਅਤੇ ਨੇਪਾਲ ਦੀ ਸਰਹੱਦ ਤੇ ਹਾਦਸਾ ਹੋਇਆ। ਪਿਥੌਰਾਗੜ੍ਹ ਜ਼ਿਲ੍ਹੇ ਦੇ ਸਰਹੱਦ ਨਾਲ ਲੱਗਦੇ ਨੇਪਾਲ ਦੇ ਬਿਤਾੜੀ ਜ਼ਿਲ੍ਹੇ ਵਿੱਚ ਵੀਰਵਾਰ ਰਾਤ ਨੂੰ ਦਰਦਨਾਕ ਸੜਕ ਹਾਦਸਾ ਵਾਪਰਿਆ। ਬਿਤਾੜੀ ਤੋਂ ਬਜਹੰਗ ਜਾ ਰਹੀ ਇੱਕ ਵਿਆਹ ਦੀ ਬਰਾਤ ਦੀ ਬੱਸ ਪੁਰਚੁਨੀ ਨਗਰਪਾਲਿਕਾ ਦੇ ਬਡਗਾਂਵ ਮੋੜ ਤੇ ਕੰਟਰੋਲ ਗੁਆ ਬੈਠੀ ਅਤੇ ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਵਿਆਹ ਵਿੱਚ ਸ਼ਾਮਲ ਤੇਰਾਂ ਮਹਿਮਾਨਾਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਚੌਂਤੀ ਹੋਰ ਜ਼ਖਮੀ ਹੋ ਗਏ ਨੇ। ਜ਼ਖਮੀਆਂ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਸੋ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ, ਪੜਤਾਲ ਸ਼ੁਰੂ ਕੀਤੀ ਗਈ ਹੈ। ਨੇਪਾਲ ਆਰਮਡ ਫੋਰਸ ਯਾਨੀ ਕਿ ਏਪੀਐਫ ਪੁਲਿਸ ਅਤੇ ਸਥਾਨਕ ਨਿਵਾਸੀਆਂ ਵੱਲੋਂ ਰਾਤ ਭਰ ਇੱਕ ਸਾਂਝਾ ਬਚਾਅ ਕਾਰਜ ਚਲਾਇਆ ਗਿਆ। ਛੇ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਪੰਜ ਦੀ ਦਦੇਲਧੁਰਾ ਹਸਪਤਾਲ ਵਿੱਚ ਅਤੇ ਦੋ ਦੀ ਕੋਟੇਲਾ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋਈ। ਸੋ ਬਰਾਤੀਆਂ ਨਾਲ ਭਰੀ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਹਾਦਸੇ ਵਿੱਚ ਹੁਣ ਤੱਕ ਤੇਰਾਂ ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਇਸ ਤੋਂ ਪਹਿਲਾਂ ਵੀ ਲਗਾਤਾਰ ਹਾਦਸਿਆਂ ਦੀਆਂ ਖਬਰਾਂ ਆ ਰਹੀਆਂ ਨੇ, ਕੀਮਤੀ ਜਾਨਾਂ ਜਾ ਰਹੀਆਂ ਨੇ। ਸੋ ਅੱਧੀ ਰਾਤ ਨੂੰ ਇਹ ਹਾਦਸਾ ਵਾਪਰਿਆ। ਬਰਾਤੀਆਂ ਨਾਲ ਭਰੀ ਹੋਈ ਬੱਸ ਹੈ ਜਿਹੜੀ ਡੂੰਘੀ ਖੱਡ ਵਿੱਚ ਡਿੱਗੀ ਹੈ। ਤੇਰਾਂ ਜਣਿਆਂ ਦੀ ਮੌਤ ਹੋਈ ਹੈ। ਜਿਹੜੇ ਰਿਸ਼ਤੇਦਾਰ ਸੀ, ਬਰਾਤ ਵਿੱਚ ਜਾ ਰਹੀ ਸੀ, ਉਹਨਾਂ ਦੀ ਜਾਨ ਚਲੀ ਗਈ ਹੈ। ਬਰਾਤੀਆਂ ਨਾਲ ਭਰੀ ਹੋਈ ਬੱਸ ਦਾ ਐਕਸੀਡੈਂਟ ਹੋਇਆ। ਇਸ ਹਾਦਸੇ ਦੇ ਵਿੱਚ ਤੇਰਾਂ ਬਰਾਤੀਆਂ ਦੀ ਮੌਤ ਹੋ ਗਈ ਹੈ ਅਤੇ ਇਹ ਹਾਦਸਾ ਉੱਤਰਾਖੰਡ ਅਤੇ ਨੇਪਾਲ ਬਾਰਡਰ ਤੇ ਹੋਇਆ ਹੈ। ਨੇਪਾਲ ਵਾਲੇ ਪਾਸੇ ਬਰਾਤੀਆਂ ਨਾਲ ਭਰੀ ਇਹ ਬੱਸ ਖੱਡ ਵਿੱਚ ਜਾ ਡਿੱਗੀ ਹੈ। ਜਾਣਕਾਰੀ ਇਹ ਹੈ ਕਿ ਇਹ ਖੱਡ ਸੀ ਜਿਹੜੀ ਲਗਭਗ ਡੇਢ ਸੌ ਮੀਟਰ ਡੂੰਘੀ ਸੀ। ਇਸ ਵਿੱਚ ਬੱਸ ਡਿੱਗਣ ਕਰਕੇ ਬੱਸ ਵਿੱਚ ਸਵਾਰ ਤੇਰਾਂ ਜਣਿਆਂ ਦੀ ਮੌਤ ਹੋ ਗਈ ਹੈ। ਸੋ ਬਰਾਤੀਆਂ ਨੂੰ ਲੈ ਕੇ ਜਾ ਰਹੀ ਸੀ ਇਹ ਬੱਸ। ਵਿਆਹ ਸਮਾਗਮ ਸੀ, ਖੁਸ਼ੀਆਂ ਦਾ ਮੌਕਾ ਸੀ, ਪਰ ਇਸ ਦੌਰਾਨ ਰੰਗ ਵਿੱਚ ਭੰਗ ਪਿਆ। ਇਸ ਦੌਰਾਨ ਸੋਗ ਦੀ ਲਹਿਰ ਪਸਰੀ ਹੈ ਪੂਰੇ ਇਲਾਕੇ ਦੇ ਵਿੱਚ। ਉੱਤਰਾਖੰਡ ਅਤੇ ਨੇਪਾਲ ਦੀ ਸਰਹੱਦ ਤੇ ਹਾਦਸਾ ਹੋਇਆ। ਪਿਥੌਰਾਗੜ੍ਹ ਜ਼ਿਲ੍ਹੇ ਦੇ ਸਰਹੱਦ ਨਾਲ ਲੱਗਦੇ ਨੇਪਾਲ ਦੇ ਬਿਤਾੜੀ ਜ਼ਿਲ੍ਹੇ ਵਿੱਚ ਵੀਰਵਾਰ ਰਾਤ ਨੂੰ ਦਰਦਨਾਕ ਸੜਕ ਹਾਦਸਾ ਵਾਪਰਿਆ। ਬਿਤਾੜੀ ਤੋਂ ਬਜਹਾਂਗ ਜਾ ਰਹੀ ਇੱਕ ਵਿਆਹ ਦੀ ਬਰਾਤ ਦੀ ਬੱਸ ਪੁਰਚੁਨੀ ਨਗਰਪਾਲਿਕਾ ਦੇ ਬਡਗਾਂਵ ਮੋੜ ਤੇ ਕੰਟਰੋਲ ਗੁਆ ਬੈਠੀ ਅਤੇ ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਵਿਆਹ ਵਿੱਚ ਸ਼ਾਮਲ ਤੇਰਾਂ ਮਹਿਮਾਨਾਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਚੌਂਤੀ ਹੋਰ ਜ਼ਖਮੀ ਹੋ ਗਏ ਨੇ। ਜ਼ਖਮੀਆਂ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸੋ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ, ਪੜਤਾਲ ਸ਼ੁਰੂ ਕੀਤੀ ਗਈ ਹੈ। ਨੇਪਾਲ ਆਰਮਡ ਫੋਰਸ ਯਾਨੀ ਕਿ ਏਪੀਐਫ ਪੁਲਿਸ ਅਤੇ ਸਥਾਨਕ ਨਿਵਾਸੀਆਂ ਵੱਲੋਂ ਰਾਤ ਭਰ ਇੱਕ ਸਾਂਝਾ ਬਚਾਅ ਕਾਰਜ ਚਲਾਇਆ ਗਿਆ। ਛੇ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਪੰਜ ਦੀ ਦਦੇਲਧੁਰਾ ਹਸਪਤਾਲ ਵਿੱਚ ਅਤੇ ਦੋ ਦੀ ਕੋਟੇਲਾ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋਈ। ਸੋ ਬਰਾਤੀਆਂ ਨਾਲ ਭਰੀ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਹਾਦਸੇ ਵਿੱਚ ਹੁਣ ਤੱਕ ਤੇਰਾਂ ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਇਸ ਤੋਂ ਪਹਿਲਾਂ ਵੀ ਲਗਾਤਾਰ ਹਾਦਸਿਆਂ ਦੀਆਂ ਖਬਰਾਂ ਆ ਰਹੀਆਂ ਨੇ, ਕੀਮਤੀ ਜਾਨਾਂ ਜਾ ਰਹੀਆਂ ਨੇ। ਸੋ ਅੱਧੀ ਰਾਤ ਨੂੰ ਇਹ ਹਾਦਸਾ ਵਾਪਰਿਆ। ਬਰਾਤੀਆਂ ਨਾਲ ਭਰੀ ਹੋਈ ਬੱਸ ਹੈ ਜਿਹੜੀ ਡੂੰਘੀ ਖੱਡ ਵਿੱਚ ਡਿੱਗੀ ਹੈ। ਤੇਰਾਂ ਜਣਿਆਂ ਦੀ ਮੌਤ ਹੋਈ ਹੈ। ਜਿਹੜੇ ਰਿਸ਼ਤੇਦਾਰ ਸੀ, ਬਰਾਤ ਵਿੱਚ ਜਾ ਰਹੀ ਸੀ, ਉਹਨਾਂ ਦੀ ਜਾਨ ਚਲੀ ਗਈ ਹੈ। ਬਰਾਤੀਆਂ ਨਾਲ ਭਰੀ ਹੋਈ ਬੱਸ ਦਾ ਐਕਸੀਡੈਂਟ ਹੋਇਆ। ਇਸ ਹਾਦਸੇ ਦੇ ਵਿੱਚ ਤੇਰਾਂ ਬਰਾਤੀਆਂ ਦੀ ਮੌਤ ਹੋ ਗਈ ਹੈ ਅਤੇ ਇਹ ਹਾਦਸਾ ਉੱਤਰਾਖੰਡ ਅਤੇ ਨੇਪਾਲ ਬਾਰਡਰ ਤੇ ਹੋਇਆ ਹੈ। ਨੇਪਾਲ ਵਾਲੇ ਪਾਸੇ ਬਰਾਤੀਆਂ ਨਾਲ ਭਰੀ ਇਹ ਬੱਸ ਖੱਡ ਵਿੱਚ ਜਾ ਡਿੱਗੀ ਹੈ। ਜਾਣਕਾਰੀ ਇਹ ਹੈ ਕਿ ਇਹ ਖੱਡ ਸੀ ਜਿਹੜੀ ਲਗਭਗ ਡੇਢ ਸੌ ਮੀਟਰ ਡੂੰਘੀ ਸੀ। ਇਸ ਵਿੱਚ ਬੱਸ ਡਿੱਗਣ ਕਰਕੇ ਬੱਸ ਵਿੱਚ ਸਵਾਰ ਤੇਰਾਂ ਜਣਿਆਂ ਦੀ ਮੌਤ ਹੋ ਗਈ ਹੈ। ਸੋ ਬਰਾਤੀਆਂ ਨੂੰ ਲੈ ਕੇ ਜਾ ਰਹੀ ਸੀ ਇਹ ਬੱਸ। ਵਿਆਹ ਸਮਾਗਮ ਸੀ, ਖੁਸ਼ੀਆਂ ਦਾ ਮੌਕਾ ਸੀ, ਪਰ ਇਸ ਦੌਰਾਨ ਰੰਗ ਵਿੱਚ ਭੰਗ ਪਿਆ। ਇਸ ਦੌਰਾਨ ਸੋਗ ਦੀ ਲਹਿਰ ਪਸਰੀ ਹੈ ਪੂਰੇ ਇਲਾਕੇ ਦੇ ਵਿੱਚ। ਉੱਤਰਾਖੰਡ ਅਤੇ ਨੇਪਾਲ ਦੀ ਸਰਹੱਦ ਤੇ ਹਾਦਸਾ ਹੋਇਆ। ਪਿਥੌਰਾਗੜ੍ਹ ਜ਼ਿਲ੍ਹੇ ਦੇ ਸਰਹੱਦ ਨਾਲ ਲੱਗਦੇ ਨੇਪਾਲ ਦੇ ਬੈਤਾੜੀ ਜ਼ਿਲ੍ਹੇ ਵਿੱਚ ਵੀਰਵਾਰ ਰਾਤ ਨੂੰ ਦਰਦਨਾਕ ਸੜਕ ਹਾਦਸਾ ਵਾਪਰਿਆ। ਬੈਤਾੜੀ ਤੋਂ ਬਜਹਾਂਗ ਜਾ ਰਹੀ ਇੱਕ ਵਿਆਹ ਦੀ ਬਰਾਤ ਦੀ ਬੱਸ ਪੁਰਚੁਨੀ ਨਗਰਪਾਲਿਕਾ ਦੇ ਬਡਗਾਂਵ ਮੋੜ ਤੇ ਕੰਟਰੋਲ ਗੁਆ ਬੈਠੀ ਅਤੇ ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਵਿਆਹ ਵਿੱਚ ਸ਼ਾਮਲ ਤੇਰਾਂ ਮਹਿਮਾਨਾਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਚੌਂਤੀ ਹੋਰ ਜ਼ਖਮੀ ਹੋ ਗਏ ਨੇ। ਜ਼ਖਮੀਆਂ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸੋ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ, ਪੜਤਾਲ ਸ਼ੁਰੂ ਕੀਤੀ ਗਈ ਹੈ। ਨੇਪਾਲ ਆਰਮਡ ਫੋਰਸ ਯਾਨੀ ਕਿ ਏਪੀਐਫ ਪੁਲਿਸ ਅਤੇ ਸਥਾਨਕ ਨਿਵਾਸੀਆਂ ਵੱਲੋਂ ਰਾਤ ਭਰ ਇੱਕ ਸਾਂਝਾ ਬਚਾਅ ਕਾਰਜ ਚਲਾਇਆ ਗਿਆ। ਛੇ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਪੰਜ ਦੀ ਦਦੇਲਧੁਰਾ ਹਸਪਤਾਲ ਵਿੱਚ ਅਤੇ ਦੋ ਦੀ ਕੋਟੇਲਾ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋਈ। ਸੋ ਬਰਾਤੀਆਂ ਨਾਲ ਭਰੀ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ, ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਹਾਦਸੇ ਵਿੱਚ ਹੁਣ ਤੱਕ ਤੇਰਾਂ ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਇਸ ਤੋਂ ਪਹਿਲਾਂ ਵੀ ਲਗਾਤਾਰ ਹਾਦਸਿਆਂ ਦੀਆਂ ਖਬਰਾਂ ਆ ਰਹੀਆਂ ਨੇ, ਕੀਮਤੀ ਜਾਨਾਂ ਜਾ ਰਹੀਆਂ ਨੇ। ਸੋ ਅੱਧੀ ਰਾਤ ਨੂੰ ਇਹ ਹਾਦਸਾ ਵਾਪਰਿਆ। ਬਰਾਤੀਆਂ ਨਾਲ ਭਰੀ ਹੋਈ ਬੱਸ ਹੈ ਜਿਹੜੀ ਡੂੰਘੀ ਖੱਡ ਵਿੱਚ ਡਿੱਗੀ ਹੈ। ਤੇਰਾਂ ਜਣਿਆਂ ਦੀ ਮੌਤ ਹੋਈ ਹੈ। ਜਿਹੜੇ ਰਿਸ਼ਤੇਦਾਰ ਸੀ ਬਰਾਤ ਵਿੱਚ ਜਾ ਰਹੀ ਸੀ, ਉਹਨਾਂ ਦੀ ਜਾਨ ਚਲੀ ਗਈ ਹੈ। ਬਰਾਤੀਆਂ ਨਾਲ ਭਰੀ ਹੋਈ ਬੱਸ ਦਾ ਐਕਸੀਡੈਂਟ ਹੋਇਆ। ਇਸ ਹਾਦਸੇ ਦੇ ਵਿੱਚ ਤੇਰਾਂ ਬਰਾਤੀਆਂ ਦੀ ਮੌਤ ਹੋ ਗਈ ਹੈ ਅਤੇ ਇਹ ਹਾਦਸਾ ਉੱਤਰਾਖੰਡ ਅਤੇ ਨੇਪਾਲ ਬਾਰਡਰ ਤੇ ਹੋਇਆ ਹੈ। ਨੇਪਾਲ ਵਾਲੇ ਪਾਸੇ ਬਰਾਤੀਆਂ ਨਾਲ ਭਰੀ ਇਹ ਬੱਸ ਖੱਡ ਵਿੱਚ ਜਾ ਡਿੱਗੀ ਹੈ। ਜਾਣਕਾਰੀ ਇਹ ਹੈ ਕਿ ਇਹ ਖੱਡ ਸੀ ਜਿਹੜੀ ਲਗਭਗ ਡੇਢ ਸੌ ਮੀਟਰ ਡੂੰਘੀ ਸੀ। ਇਸ ਵਿੱਚ ਬੱਸ ਡਿੱਗਣ ਕਰਕੇ ਬੱਸ ਵਿੱਚ ਸਵਾਰ ਤੇਰਾਂ ਜਣਿਆਂ ਦੀ ਮੌਤ ਹੋ ਗਈ ਹੈ। ਸੋ ਬਰਾਤੀਆਂ ਨੂੰ ਲੈ ਕੇ ਜਾ ਰਹੀ ਸੀ ਇਹ ਬੱਸ। ਵਿਆਹ ਸਮਾਗਮ ਸੀ, ਖੁਸ਼ੀਆਂ ਦਾ ਮੌਕਾ ਸੀ, ਪਰ ਇਸ ਦੌਰਾਨ ਰੰਗ ਵਿੱਚ ਭੰਗ ਪਿਆ। ਇਸ ਦੌਰਾਨ ਸੋਗ ਦੀ ਲਹਿਰ ਪਸਰੀ ਹੈ ਪੂਰੇ ਇਲਾਕੇ ਦੇ ਵਿੱਚ। ਉੱਤਰਾਖੰਡ ਅਤੇ ਨੇਪਾਲ ਦੀ ਸਰਹੱਦ ਤੇ ਹਾਦਸਾ ਹੋਇਆ। ਪਿਥੌਰਾਗੜ੍ਹ ਜ਼ਿਲ੍ਹੇ ਦੇ ਸਰਹੱਦ ਨਾਲ ਲੱਗਦੇ ਨੇਪਾਲ ਦੇ ਬੈਤਾੜੀ ਜ਼ਿਲ੍ਹੇ ਵਿੱਚ ਵੀਰਵਾਰ ਰਾਤ ਨੂੰ ਦਰਦਨਾਕ ਸੜਕ ਹਾਦਸਾ ਵਾਪਰਿਆ। ਬੈਤਾੜੀ ਤੋਂ ਬਜਹਾਂਗ ਜਾ ਰਹੀ ਇੱਕ ਵਿਆਹ ਦੀ ਬਰਾਤ ਦੀ ਬੱਸ ਪੁਰਚੁਨੀ ਨਗਰਪਾਲਿਕਾ ਦੇ ਬਡਗਾਂਵ ਮੋੜ ਤੇ ਕੰਟਰੋਲ ਗੁਆ ਬੈਠੀ ਅਤੇ ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਵਿਆਹ ਵਿੱਚ ਸ਼ਾਮਲ ਤੇਰਾਂ ਮਹਿਮਾਨਾਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਚੌਂਤੀ ਹੋਰ ਜ਼ਖਮੀ ਹੋ ਗਏ ਨੇ। ਜ਼ਖਮੀਆਂ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਸੋ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ, ਪੜਤਾਲ ਸ਼ੁਰੂ ਕੀਤੀ ਗਈ ਹੈ। ਨੇਪਾਲ ਆਰਮਡ ਫੋਰਸ ਯਾਨੀ ਕਿ ਏਪੀਐਫ ਪੁਲਿਸ ਅਤੇ ਸਥਾਨਕ ਨਿਵਾਸੀਆਂ ਵੱਲੋਂ ਰਾਤ ਭਰ ਇੱਕ ਸਾਂਝਾ ਬਚਾਅ ਕਾਰਜ ਚਲਾਇਆ ਗਿਆ। ਛੇ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਪੰਜ ਦੀ ਦਦੇਲਧੁਰਾ ਹਸਪਤਾਲ ਵਿੱਚ ਅਤੇ ਦੋ ਦੀ ਕੋਟੇਲਾ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋਈ। ਸੋ ਬਰਾਤੀਆਂ ਨਾਲ ਭਰੀ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਹਾਦਸੇ ਵਿੱਚ ਹੁਣ ਤੱਕ ਤੇਰਾਂ ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਇਸ ਤੋਂ ਪਹਿਲਾਂ ਵੀ ਲਗਾਤਾਰ ਹਾਦਸਿਆਂ ਦੀਆਂ ਖਬਰਾਂ ਆ ਰਹੀਆਂ ਨੇ, ਕੀਮਤੀ ਜਾਨਾਂ ਜਾ ਰਹੀਆਂ ਨੇ। ਸੋ ਅੱਧੀ ਰਾਤ ਨੂੰ ਇਹ ਹਾਦਸਾ ਵਾਪਰਿਆ। ਬਰਾਤੀਆਂ ਨਾਲ ਭਰੀ ਹੋਈ ਬੱਸ ਹੈ ਜਿਹੜੀ ਡੂੰਘੀ ਖੱਡ ਵਿੱਚ ਡਿੱਗੀ ਹੈ। ਤੇਰਾਂ ਜਣਿਆਂ ਦੀ ਮੌਤ ਹੋਈ ਹੈ। ਜਿਹੜੇ ਰਿਸ਼ਤੇਦਾਰ ਸੀ, ਬਰਾਤ ਵਿੱਚ ਜਾ ਰਹੀ ਸੀ, ਉਹਨਾਂ ਦੀ ਜਾਨ ਚਲੀ ਗਈ ਹੈ। ਬਰਾਤੀਆਂ ਨਾਲ ਭਰੀ ਹੋਈ ਬੱਸ ਦਾ ਐਕਸੀਡੈਂਟ ਹੋਇਆ। ਇਸ ਹਾਦਸੇ ਦੇ ਵਿੱਚ ਤੇਰਾਂ ਬਰਾਤੀਆਂ ਦੀ ਮੌਤ ਹੋ ਗਈ ਹੈ ਅਤੇ ਇਹ ਹਾਦਸਾ ਉੱਤਰਾਖੰਡ ਅਤੇ ਨੇਪਾਲ ਬਾਰਡਰ ਤੇ ਹੋਇਆ ਹੈ। ਨੇਪਾਲ ਵਾਲੇ ਪਾਸੇ ਬਰਾਤੀਆਂ ਨਾਲ ਭਰੀ ਇਹ ਬੱਸ ਖੱਡ ਵਿੱਚ ਜਾ ਡਿੱਗੀ ਹੈ। ਜਾਣਕਾਰੀ ਇਹ ਹੈ ਕਿ ਇਹ ਖੱਡ ਸੀ ਜਿਹੜੀ ਲਗਭਗ ਡੇਢ ਸੌ ਮੀਟਰ ਡੂੰਘੀ ਸੀ। ਇਸ ਵਿੱਚ ਬੱਸ ਡਿੱਗਣ ਕਰਕੇ ਬੱਸ ਵਿੱਚ ਸਵਾਰ ਤੇਰਾਂ ਜਣਿਆਂ ਦੀ ਮੌਤ ਹੋ ਗਈ ਹੈ। ਸੋ ਬਰਾਤੀਆਂ ਨੂੰ ਲੈ ਕੇ ਜਾ ਰਹੀ ਸੀ ਇਹ ਬੱਸ। ਵਿਆਹ ਸਮਾਗਮ ਸੀ, ਖੁਸ਼ੀਆਂ ਦਾ ਮੌਕਾ ਸੀ, ਪਰ ਇਸ ਦੌਰਾਨ ਰੰਗ ਵਿੱਚ ਭੰਗ ਪਿਆ। ਇਸ ਦੌਰਾਨ ਸੋਗ ਦੀ ਲਹਿਰ ਪਸਰੀ ਹੈ ਪੂਰੇ ਇਲਾਕੇ ਦੇ ਵਿੱਚ। ਉੱਤਰਾਖੰਡ ਅਤੇ ਨੇਪਾਲ ਦੀ ਸਰਹੱਦ ਤੇ ਹਾਦਸਾ ਹੋਇਆ। ਪਿਥੌਰਾਗੜ੍ਹ ਜ਼ਿਲ੍ਹੇ ਦੇ ਸਰਹੱਦ ਨਾਲ ਲੱਗਦੇ ਨੇਪਾਲ ਦੇ ਬਿਤਾੜੀ ਜ਼ਿਲ੍ਹੇ ਵਿੱਚ ਵੀਰਵਾਰ ਰਾਤ ਨੂੰ ਦਰਦਨਾਕ ਸੜਕ ਹਾਦਸਾ ਵਾਪਰਿਆ। ਬਿਤਾੜੀ ਤੋਂ ਬਜਹਾਂਗ ਜਾ ਰਹੀ ਇੱਕ ਵਿਆਹ ਦੀ ਬਰਾਤ ਦੀ ਬੱਸ ਪੁਰਚੁਨੀ ਨਗਰਪਾਲਿਕਾ ਦੇ ਬਡਗਾਂਵ ਮੋੜ ਤੇ ਕੰਟਰੋਲ ਗੁਆ ਬੈਠੀ ਅਤੇ ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਵਿਆਹ ਵਿੱਚ ਸ਼ਾਮਲ ਤੇਰਾਂ ਮਹਿਮਾਨਾਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਚੌਂਤੀ ਹੋਰ ਜ਼ਖਮੀ ਹੋ ਗਏ ਨੇ। ਜ਼ਖਮੀਆਂ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸੋ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ, ਪੜਤਾਲ ਸ਼ੁਰੂ ਕੀਤੀ ਗਈ ਹੈ। ਨੇਪਾਲ ਆਰਮਡ ਫੋਰਸ ਯਾਨੀ ਕਿ ਏਪੀਐਫ ਪੁਲਿਸ ਅਤੇ ਸਥਾਨਕ ਨਿਵਾਸੀਆਂ ਵੱਲੋਂ ਰਾਤ ਭਰ ਇੱਕ ਸਾਂਝਾ ਬਚਾਅ ਕਾਰਜ ਚਲਾਇਆ ਗਿਆ। ਛੇ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਪੰਜ ਦੀ ਦਦੇਲਧੁਰਾ ਹਸਪਤਾਲ ਵਿੱਚ ਅਤੇ ਦੋ ਦੀ ਕੋਟੇਲਾ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋਈ। ਸੋ ਬਰਾਤੀਆਂ ਨਾਲ ਭਰੀ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਹਾਦਸੇ ਵਿੱਚ ਹੁਣ ਤੱਕ ਤੇਰਾਂ ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਇਸ ਤੋਂ ਪਹਿਲਾਂ ਵੀ ਲਗਾਤਾਰ ਹਾਦਸਿਆਂ ਦੀਆਂ ਖਬਰਾਂ ਆ ਰਹੀਆਂ ਨੇ, ਕੀਮਤੀ ਜਾਨਾਂ ਜਾ ਰਹੀਆਂ ਨੇ। ਸੋ ਅੱਧੀ ਰਾਤ ਨੂੰ ਇਹ ਹਾਦਸਾ ਵਾਪਰਿਆ। ਬਰਾਤੀਆਂ ਨਾਲ ਭਰੀ ਹੋਈ ਬੱਸ ਹੈ ਜਿਹੜੀ ਡੂੰਘੀ ਖੱਡ ਵਿੱਚ ਡਿੱਗੀ ਹੈ। ਤੇਰਾਂ ਜਣਿਆਂ ਦੀ ਮੌਤ ਹੋਈ ਹੈ। ਜਿਹੜੇ ਰਿਸ਼ਤੇਦਾਰ ਸੀ, ਬਰਾਤ ਵਿੱਚ ਜਾ ਰਹੀ ਸੀ, ਉਹਨਾਂ ਦੀ ਜਾਨ ਚਲੀ ਗਈ ਹੈ। ਬਰਾਤੀਆਂ ਨਾਲ ਭਰੀ ਹੋਈ ਬੱਸ ਦਾ ਐਕਸੀਡੈਂਟ ਹੋਇਆ। ਇਸ ਹਾਦਸੇ ਦੇ ਵਿੱਚ ਤੇਰਾਂ ਬਰਾਤੀਆਂ ਦੀ ਮੌਤ ਹੋ ਗਈ ਹੈ ਅਤੇ ਇਹ ਹਾਦਸਾ ਉੱਤਰਾਖੰਡ ਅਤੇ ਨੇਪਾਲ ਬਾਰਡਰ ਤੇ ਹੋਇਆ ਹੈ। ਨੇਪਾਲ ਵਾਲੇ ਪਾਸੇ ਬਰਾਤੀਆਂ ਨਾਲ ਭਰੀ ਇਹ ਬੱਸ ਖੱਡ ਵਿੱਚ ਜਾ ਡਿੱਗੀ ਹੈ। ਜਾਣਕਾਰੀ ਇਹ ਹੈ ਕਿ ਇਹ ਖੱਡ ਸੀ ਜਿਹੜੀ ਲਗਭਗ ਡੇਢ ਸੌ ਮੀਟਰ ਡੂੰਘੀ ਸੀ। ਇਸ ਵਿੱਚ ਬੱਸ ਡਿੱਗਣ ਕਰਕੇ ਬੱਸ ਵਿੱਚ ਸਵਾਰ ਤੇਰਾਂ ਜਣਿਆਂ ਦੀ ਮੌਤ ਹੋ ਗਈ ਹੈ। ਸੋ ਬਰਾਤੀਆਂ ਨੂੰ ਲੈ ਕੇ ਜਾ ਰਹੀ ਸੀ ਇਹ ਬੱਸ। ਵਿਆਹ ਸਮਾਗਮ ਸੀ, ਖੁਸ਼ੀਆਂ ਦਾ ਮੌਕਾ ਸੀ, ਪਰ ਇਸ ਦੌਰਾਨ ਰੰਗ ਵਿੱਚ ਭੰਗ ਪਿਆ। ਇਸ ਦੌਰਾਨ ਸੋਗ ਦੀ ਲਹਿਰ ਪਸਰੀ ਹੈ ਪੂਰੇ ਇਲਾਕੇ ਦੇ ਵਿੱਚ। ਉੱਤਰਾਖੰਡ ਅਤੇ ਨੇਪਾਲ ਦੀ ਸਰਹੱਦ ਤੇ ਹਾਦਸਾ ਹੋਇਆ। ਪਿਥੌਰਾਗੜ੍ਹ ਜ਼ਿਲ੍ਹੇ ਦੇ ਸਰਹੱਦ ਨਾਲ ਲੱਗਦੇ ਨੇਪਾਲ ਦੇ ਬਿਤਾੜੀ ਜ਼ਿਲ੍ਹੇ ਵਿੱਚ ਵੀਰਵਾਰ ਰਾਤ ਨੂੰ ਦਰਦਨਾਕ ਸੜਕ ਹਾਦਸਾ ਵਾਪਰਿਆ। ਬਿਤਾੜੀ ਤੋਂ ਬਜਹਾਂਗ ਜਾ ਰਹੀ ਇੱਕ ਵਿਆਹ ਦੀ ਬਰਾਤ ਦੀ ਬੱਸ ਪੁਰਚੁਨੀ ਨਗਰਪਾਲਿਕਾ ਦੇ ਬਡਗਾਂਵ ਮੋੜ ਤੇ ਕੰਟਰੋਲ ਗੁਆ ਬੈਠੀ ਅਤੇ ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਵਿਆਹ ਵਿੱਚ ਸ਼ਾਮਲ ਤੇਰਾਂ ਮਹਿਮਾਨਾਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਚੌਂਤੀ ਹੋਰ ਜ਼ਖਮੀ ਹੋ ਗਏ ਨੇ। ਜ਼ਖਮੀਆਂ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸੋ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ, ਪੜਤਾਲ ਸ਼ੁਰੂ ਕੀਤੀ ਗਈ ਹੈ। ਨੇਪਾਲ ਆਰਮਡ ਫੋਰਸ ਯਾਨੀ ਕਿ ਏਪੀਐਫ ਪੁਲਿਸ ਅਤੇ ਸਥਾਨਕ ਨਿਵਾਸੀਆਂ ਵੱਲੋਂ ਰਾਤ ਭਰ ਇੱਕ ਸਾਂਝਾ ਬਚਾਅ ਕਾਰਜ ਚਲਾਇਆ ਗਿਆ। ਛੇ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਪੰਜ ਦੀ ਦਦੇਲਧੁਰਾ ਹਸਪਤਾਲ ਵਿੱਚ ਅਤੇ ਦੋ ਦੀ ਕੋਟੇਲਾ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋਈ। ਸੋ ਬਰਾਤੀਆਂ ਨਾਲ ਭਰੀ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ, ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਹਾਦਸੇ ਵਿੱਚ ਹੁਣ ਤੱਕ ਤੇਰਾਂ ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਇਸ ਤੋਂ ਪਹਿਲਾਂ ਵੀ ਲਗਾਤਾਰ ਹਾਦਸਿਆਂ ਦੀਆਂ ਖਬਰਾਂ ਆ ਰਹੀਆਂ ਨੇ, ਕੀਮਤੀ ਜਾਨਾਂ ਜਾ ਰਹੀਆਂ ਨੇ। ਸੋ ਅੱਧੀ ਰਾਤ ਨੂੰ ਇਹ ਹਾਦਸਾ ਵਾਪਰਿਆ। ਬਰਾਤੀਆਂ ਨਾਲ ਭਰੀ ਹੋਈ ਬੱਸ ਹੈ ਜਿਹੜੀ ਡੂੰਘੀ ਖੱਡ ਵਿੱਚ ਡਿੱਗੀ ਹੈ। ਤੇਰਾਂ ਜਣਿਆਂ ਦੀ ਮੌਤ ਹੋਈ ਹੈ। ਜਿਹੜੇ ਰਿਸ਼ਤੇਦਾਰ ਸੀ ਬਰਾਤ ਵਿੱਚ ਜਾ ਰਹੀ ਸੀ, ਉਹਨਾਂ ਦੀ ਜਾਨ ਚਲੀ ਗਈ ਹੈ। ਬਰਾਤੀਆਂ ਨਾਲ ਭਰੀ ਹੋਈ ਬੱਸ ਦਾ ਐਕਸੀਡੈਂਟ ਹੋਇਆ। ਇਸ ਹਾਦਸੇ ਦੇ ਵਿੱਚ ਤੇਰਾਂ ਬਰਾਤੀਆਂ ਦੀ ਮੌਤ ਹੋ ਗਈ ਹੈ ਅਤੇ ਇਹ ਹਾਦਸਾ ਉੱਤਰਾਖੰਡ ਅਤੇ ਨੇਪਾਲ ਬਾਰਡਰ ਤੇ ਹੋਇਆ ਹੈ। ਨੇਪਾਲ ਵਾਲੇ ਪਾਸੇ ਬਰਾਤੀਆਂ ਨਾਲ ਭਰੀ ਇਹ ਬੱਸ ਖੱਡ ਵਿੱਚ ਜਾ ਡਿੱਗੀ ਹੈ। ਜਾਣਕਾਰੀ ਇਹ ਹੈ ਕਿ ਇਹ ਖੱਡ ਸੀ ਜਿਹੜੀ ਲਗਭਗ ਡੇਢ ਸੌ ਮੀਟਰ ਡੂੰਘੀ ਸੀ। ਇਸ ਵਿੱਚ ਬੱਸ ਡਿੱਗਣ ਕਰਕੇ ਬੱਸ ਵਿੱਚ ਸਵਾਰ ਤੇਰਾਂ ਜਣਿਆਂ ਦੀ ਮੌਤ ਹੋ ਗਈ ਹੈ। ਸੋ ਬਰਾਤੀਆਂ ਨੂੰ ਲੈ ਕੇ ਜਾ ਰਹੀ ਸੀ ਇਹ ਬੱਸ। ਵਿਆਹ ਸਮਾਗਮ ਸੀ, ਖੁਸ਼ੀਆਂ ਦਾ ਮੌਕਾ ਸੀ, ਪਰ ਇਸ ਦੌਰਾਨ ਰੰਗ ਵਿੱਚ ਭੰਗ ਪਿਆ। ਇਸ ਦੌਰਾਨ ਸੋਗ ਦੀ ਲਹਿਰ ਪਸਰੀ ਹੈ ਪੂਰੇ ਇਲਾਕੇ ਦੇ ਵਿੱਚ। ਉੱਤਰਾਖੰਡ ਅਤੇ ਨੇਪਾਲ ਦੀ ਸਰਹੱਦ ਤੇ ਹਾਦਸਾ ਹੋਇਆ। ਪਿਥੌਰਾਗੜ੍ਹ ਜ਼ਿਲ੍ਹੇ ਦੇ ਸਰਹੱਦ ਨਾਲ ਲੱਗਦੇ ਨੇਪਾਲ ਦੇ ਬਿਤਾੜੀ ਜ਼ਿਲ੍ਹੇ ਵਿੱਚ ਵੀਰਵਾਰ ਰਾਤ ਨੂੰ ਦਰਦਨਾਕ ਸੜਕ ਹਾਦਸਾ ਵਾਪਰਿਆ। ਬਿਤਾੜੀ ਤੋਂ ਬਜਹਾਂਗ ਜਾ ਰਹੀ ਇੱਕ ਵਿਆਹ ਦੀ ਬਰਾਤ ਦੀ ਬੱਸ ਪੁਰਚੁਨੀ ਨਗਰਪਾਲਿਕਾ ਦੇ ਬਡਗਾਂਵ ਮੋੜ ਤੇ ਕੰਟਰੋਲ ਗੁਆ ਬੈਠੀ ਅਤੇ ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਵਿਆਹ ਵਿੱਚ ਸ਼ਾਮਲ ਤੇਰਾਂ ਮਹਿਮਾਨਾਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਚੌਂਤੀ ਹੋਰ ਜ਼ਖਮੀ ਹੋ ਗਏ ਨੇ। ਜ਼ਖਮੀਆਂ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸੋ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ, ਪੜਤਾਲ ਸ਼ੁਰੂ ਕੀਤੀ ਗਈ ਹੈ। ਨੇਪਾਲ ਆਰਮਡ ਫੋਰਸ ਯਾਨੀ ਕਿ ਏਪੀਐਫ ਪੁਲਿਸ ਅਤੇ ਸਥਾਨਕ ਨਿਵਾਸੀਆਂ ਵੱਲੋਂ ਰਾਤ ਭਰ ਇੱਕ ਸਾਂਝਾ ਬਚਾਅ ਕਾਰਜ ਚਲਾਇਆ ਗਿਆ। ਛੇ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਪੰਜ ਦੀ ਦਦੇਲਧੁਰਾ ਹਸਪਤਾਲ ਵਿੱਚ ਅਤੇ ਦੋ ਦੀ ਕੋਟੇਲਾ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋਈ। ਸੋ ਬਰਾਤੀਆਂ ਨਾਲ ਭਰੀ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਡੇਢ ਸੌ ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਹਾਦਸੇ ਵਿੱਚ ਹੁਣ ਤੱਕ ਤੇਰਾਂ ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਇਸ ਤੋਂ ਪਹਿਲਾਂ ਵੀ ਲਗਾਤਾਰ ਹਾਦਸਿਆਂ ਦੀਆਂ ਖਬਰਾਂ ਆ ਰਹੀਆਂ ਨੇ, ਕੀਮਤੀ ਜਾਨਾਂ ਜਾ ਰਹੀਆਂ ਨੇ। ਸੋ ਅੱਧੀ ਰਾਤ ਨੂੰ ਇਹ ਹਾਦਸਾ ਵਾਪਰਿਆ। ਬਰਾਤੀਆਂ ਨਾਲ ਭਰੀ ਹੋਈ ਬੱਸ ਹੈ ਜਿਹੜੀ ਡੂੰਘੀ ਖੱਡ ਵਿੱਚ ਡਿੱਗੀ ਹੈ। ਤੇਰਾਂ ਜਣਿਆਂ ਦੀ ਮੌਤ ਹੋਈ ਹੈ। ਜਿਹੜੇ ਰਿਸ਼ਤੇਦਾਰ ਸੀ, ਬਰਾਤ ਵਿੱਚ ਜਾ ਰਹੀ ਸੀ, ਉਹਨਾਂ ਦੀ ਜਾਨ ਚਲੀ ਗਈ ਹੈ। ਬਰਾਤੀਆਂ ਨਾਲ ਭਰੀ ਹੋਈ ਬੱਸ ਦਾ ਐਕਸੀਡੈਂਟ ਹੋਇਆ। ਇਸ ਹਾਦਸੇ ਦੇ ਵਿੱਚ ਤੇਰਾਂ ਬਰਾਤੀਆਂ ਦੀ ਮੌਤ ਹੋ ਗਈ ਹੈ ਅਤੇ ਇਹ ਹਾਦਸਾ ਉੱਤਰਾਖੰਡ ਅਤੇ ਨੇਪਾਲ ਬਾਰਡਰ ਤੇ ਹੋਇਆ ਹੈ। ਨੇਪਾਲ ਵਾਲੇ ਪਾਸੇ ਬਰਾਤੀਆਂ ਨਾਲ ਭਰੀ ਇਹ ਬੱਸ ਖੱਡ ਵਿੱਚ ਜਾ ਡਿੱਗੀ ਹੈ। ਜਾਣਕਾਰੀ ਇਹ ਹੈ ਕਿ ਇਹ ਖੱਡ ਸੀ ਜਿਹੜੀ ਲਗਭਗ ਡੇਢ ਸੌ ਮੀਟਰ ਡੂੰਘੀ ਸੀ। ਇਸ ਵਿੱਚ ਬੱਸ ਡਿੱਗਣ ਕਰਕੇ ਬੱਸ